ਬਚਾਉਣ ਲਈ ਇਕੱਠੇ ਹੋਏ ਪੰਜਾਬ ਦੇ ਇਨਸਾਫ ਪਸੰਦ ਲੋਕੋ, ਗੱਜ ਵੱਜ ਕੇ ਆਪਣੀ ਆਵਾਜ਼ ਦੇ ਵਿੱਚ ਆਪਾਂ ਜੈਕਾਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਗੱਲ ਬਈ, ਅੱਜ ਕਮਾਲੂ ਵਾਲਿਓ ਆਪਾਂ ਇਕੱਠੇ ਹੋ ਗਏ, ਤਲਵੰਡੀ ਵਾਲਿਓ ਆਪਾਂ ਇਕੱਠੇ ਹੋ ਗਏ। ਅੱਜ ਇੱਥੇ ਐਸੇ ਸਟੇਜ ਦੇ ਉੱਤੇ ਮੈਥੋਂ ਬੋਲਦਿਆਂ ਪਹਿਲਾਂ ਇੱਕ ਬਾਈ ਨੇ ਕਿਹਾ ਕਿ ਸਾਡੇ ਪਿੰਡ ਤਲਵੰਡੀ ਅਕਲੀਏ ਦੇ ਵਿੱਚ ਫੈਕਟਰੀ ਲੱਗ ਰਹੀ ਆ, ਆ ਜਾਓ, ਉੱਥੇ ਵੀ ਪਹੁੰਚਿਓ। ਇੱਥੇ ਇੱਕ ਮੁੰਡਾ ਮੇਰੇ ਕੋਲੇ ਆਇਆ ਫੁੱਲੋ ਖਾਰੀ ਤੋਂ, ਕਹਿੰਦਾ ਬਾਈ ਸਾਡੇ ਪਿੰਡ ਦੇ ਵਿੱਚ ਵੀ ਗੈਸ ਪਾਈਪਲਾਈਨ ਲੰਘਾ ਰਹੇ ਆ, ਸਾਡੀ ਵੀ ਗੱਲ ਕਰੋ। ਜਿੱਦੇ ਅਸੀਂ ਲੁਧਿਆਣੇ ਖੜ ਕੇ ਹਾਕਾਂ ਮਾਰਦੇ ਸੀਗੇ ਵੀ ਆ ਜਾਓ ਪੰਜਾਬ ਦੇ ਉੱਠ ਕੇ ਲੋਕੋ ਆਓ, ਤੁਹਾਡੇ ਦਰਿਆਵਾਂ 'ਚ ਜ਼ਹਿਰਾਂ ਪਾ ਕੇ ਤੁਹਾਨੂੰ ਮਾਰਿਆ ਜਾ ਰਿਹਾ, ਤੁਹਾਡੇ ਬੁੱਢੇ ਦਰਿਆ ਜ਼ਹਿਰੀਲੇ ਕਰਤੇ ਕੈਮੀਕਲ ਪਾ ਕੇ, ਉਹਦੇ ਨਹੀਂ ਪੰਜਾਬ ਉੱਠਿਆ ਬਾਈ। ਅਸੀਂ ਜੈਸਲਮੇਰ ਤੱਕ ਗਏ, ਬੀਕਾਨੇਰ ਗਏ, ਗੰਗਾ ਨਗਰ ਗਏ, ਆ ਬੈਠਾ ਮਤੋਜ ਮਾਨ, ਪੂਰੇ ਸੱਤ ਮਹੀਨੇ ਅਸੀਂ ਦੱਖਣੀ ਮਾਲਵੇ ਦੇ ਪਿੰਡਾਂ 'ਚ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਮਲੋਟ, ਅਬੋਹਰ, ਲੁਧਿਆਣਾ ਦੇ ਪਿੰਡਾਂ 'ਚ ਗਏ, ਜਿਨ੍ਹਾਂ ਪਿੰਡਾਂ ਦੇ ਵਿੱਚ ਅੱਸੀ ਅੱਸੀ ਪਰਸੈਂਟ ਕਾਲਾ ਪੀਲੀਆ ਲੋਕਾਂ ਨੂੰ, ਕੈਂਸਰ ਨਾਲ ਲੋਕ ਮਰ ਰਹੇ ਆ, ਦੋ ਚਾਰ ਚਾਰ ਸਾਲ ਦੇ ਜਵਾਕ ਮਰ ਰਹੇ ਆ। ਬਿਲਕਦੇ ਸੀ ਲੋਕ ਵੀ ਅਸੀਂ ਮਾਰੇ ਗਏ ਬਈ ਆ ਜ਼ਹਿਰਾਂ ਵਾਲਾ ਪਾਣੀ ਪੀ ਕੇ। ਪਰ ਉੱਥੇ ਕਿੰਨਾ ਬੰਦਾ ਪਹੁੰਚਿਆ ਲੁਧਿਆਣੇ? ਗਿਣਤੀ ਦਾ ਤਿੰਨ ਹਜ਼ਾਰ ਬੰਦਾ। ਪੀੜਤ ਦਾ ਤਿੰਨ ਕਰੋੜ ਬੰਦਾ ਪੰਜਾਬ ਦੇ ਰਾਜਸਥਾਨ ਦਾ, ਪਹੁੰਚਦਾ ਬੰਦਾ ਤਿੰਨ ਹਜ਼ਾਰ ਹੈ। ਮੈਨੂੰ ਰਾਹ ਦੇ ਵਿੱਚ ਪੁਲਿਸ ਦਾ ਘੇਰਾ ਪੈਂਦਾ ਇੱਕ ਪਿੰਡ ਲੁਧਿਆਣੇ ਦੇ ਪਿੰਡ ਦੇ ਵਿੱਚ। ਮੈਂ ਕਹਿੰਦਾ ਮੈਂ ਲੱਖਾ ਸਿਧਾਣਾ ਬਾਈ, ਮੈਨੂੰ ਪੁਲਿਸ ਘੇਰਦੀ ਹੈ। ਲੋਕ ਬਨੇਰਿਆਂ ਤੇ ਖੜ ਕੇ ਤਮਾਸ਼ਾ ਦੇਖਦੇ ਆ ਤੇ ਦਰਵਾਜ਼ਾ ਭੇੜ ਲੈਂਦੇ ਆ। ਸਾਨੂੰ ਕੀ ਲੱਗਦਾ ਵੀ ਜਿਹੜੀ ਇਹ ਅੱਗ ਆ ਇਹ ਸਾਡੇ ਘਰੇ ਨਹੀਂ ਆਉਣੀ? ਅਸੀਂ ਜੈਸਲਮੇਰ, ਬੀਕਾਨੇਰ, ਗੰਗਾਨਗਰ ਵੋਟਾਂ 'ਚ ਖੜੇ ਹੋਣਾ। ਸਾਨੂੰ ਇੱਕ ਗੱਲ ਦੀ ਸਮਝ ਹੈ ਵੀ ਜੇ ਸਮਾਜ ਜਿਉਂਦਾ ਰਹੂਗਾ, ਸਾਡਾ ਆਲਾ ਦੁਆਲਾ ਜਿਉਂਦਾ ਰਹੂਗਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਪੰਜਾਬ ਜਿਉਂਦਾ ਰਹੂਗਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਪੰਜਾਬ ਦਾ ਪਾਣੀ ਜਿਉਂਦਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਸਾਡੀ ਬੋਲੀ ਜਿਉਂਦੀ, ਅਸੀਂ ਤਾਂ ਜਿਉਂਦੇ ਰਹਿਣਾ। ਆਪਾਂ ਸੋਚਦੇ ਹਾਂ ਆਪਾਂ ਕੀ ਲੈਣਾ ਹੈ? ਇਹ ਮਸਲਾ ਲੁਧਿਆਣੇ ਦਾ, ਇਹ ਮਸਲਾ ਸਤਲੁਜ ਦਾ, ਇਸ ਦਾ ਪਾਣੀ ਨਹੀਂ ਪੀਂਦੇ ਬਠਿੰਡੇ ਵਾਲੇ। ਇਹ ਬੁੱਢੇ ਦਰਿਆ ਦਾ ਮਸਲਾ ਅਸੀਂ ਕੀ ਲੈਣਾ ਹੈ? ਇਹ ਮਤ ਸੋਚੋ, ਇਹ ਅੱਗ ਹਰ ਇੱਕ ਦੇ ਘਰੇ ਆਉਣੀ ਆ, ਯਾਦ ਰੱਖਿਓ। ਅਸੀਂ ਇਕੱਠੇ ਨਹੀਂ ਹੈਗੇ।
ਚੌਵੀ ਹਜ਼ਾਰ ਏਕੜ ਜ਼ਮੀਨ ਕੱਲੇ ਲੁਧਿਆਣੇ ਵਿੱਚ ਆ ਲੈਂਡ ਪੂਲਿੰਗ ਨੀਤੀ ਦੇ ਵਿੱਚ ਅਕਵਾਇਰ ਕੀਤੀ ਜਾਣੀ ਆ। ਲੱਖਾਂ ਏਕੜ ਤੁਹਾਡੀ ਜ਼ਮੀਨ ਪੂਰੇ ਪੰਜਾਬ 'ਚ ਰੋਕੀ ਜਾਣੀ ਹੈ। ਤੁਹਾਡੀ ਪੰਜਾਹ ਹਜ਼ਾਰ ਏਕੜ ਜ਼ਮੀਨ ਆ ਜਿਹੜੀਆਂ ਭਾਰਤ ਮਾਲਾ ਦੀਆਂ ਸੜਕਾਂ ਰੋਕੀ ਜਾ ਚੁੱਕੀ ਹੈ। ਤੁਹਾਡੀ ਪੰਜਾਹ ਹਜ਼ਾਰ ਏਕੜ ਜ਼ਮੀਨ ਜਿਹੜੀਆਂ ਰੇਲ ਦੀਆਂ ਲੀਹਾਂ ਵਿਛਾ ਰਹੇ ਰੋਕੀ ਜਾਣੀ ਹੈ। ਇੱਥੋਂ ਦੀ ਜਾਣੀ ਹੈ ਤੁਹਾਡੇ ਤਲਵੰਡੀਓਂ ਰਾਮਿਓਂ ਲੈ ਕੇ ਸਿੱਧੀ ਉਹ ਪਠਾਨਕੋਟ ਨੂੰ ਰੇਲ ਦੀ ਲੀਹ, ਉਧਰੋਂ ਜਾਣੀ ਹੈ ਡੱਬਵਾਲੀ ਤੋਂ ਲੁਧਿਆਣਾ। ਆ ਕਰਦੇ ਫਿਰਦੇ ਸਰਵੇ। ਆਪਾਂ ਕਹਿੰਦੇ ਅਸੀਂ ਤਾਂ ਜ਼ਮੀਨਾਂ ਨਹੀਂ ਦੇਵਾਂਗੇ ਜੀ, ਸਾਡੀ ਜ਼ਮੀਨ ਕੌਣ ਖੋਹ ਲੂਗਾ ਜੀ? ਸਮਰਾਲੇ ਦੇ ਕੋਲ ਵਾਲਿਓ ਪਿੰਡਾਂ ਵਾਲਿਓ, ਸਮਰਾਲੇ ਦੇ ਕੋਲੇ ਫੋਨ ਆਇਆ ਮੁੰਡੇ ਦਾ, ਕਹਿੰਦਾ ਬਾਈ ਸਾਡੇ ਪਿੰਡ ਐਸਡੀਐਮ ਆਇਆ ਇੱਕ ਦਿਨ, ਕਹਿੰਦਾ ਤੁਹਾਡੇ ਪਿੰਡ ਦੀ ਢਾਈ ਸੌ ਏਕੜ ਜ਼ਮੀਨ ਅਕਵਾਇਰ ਕਰਨੀ ਹੈ। ਕਹਿੰਦਾ ਛੋਟਾ ਜਿਹਾ ਪਿੰਡ ਹੈ, ਅਸੀਂ ਕਿਹਾ ਕਿ ਅਸੀਂ ਜ਼ਮੀਨ ਨਹੀਂ ਦੇਣੀ, ਸਾਡੀ ਮਰਜ਼ੀ, ਅਸੀਂ ਵੀ ਨਹੀਂ ਦੇਵਾਂਗੇ। ਉਹ ਕਹਿੰਦਾ ਜ਼ਮੀਨ ਤਾਂ ਸਰਕਾਰ ਨੇ ਲੈਣੀ ਲੈਣੀ। ਉਹ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਲੋਕਾਂ ਦੀ ਮਨਜ਼ੂਰੀ ਤੋਂ ਬਿਨਾਂ, ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ। ਤਾਂ ਅੱਗੇ ਉਹ ਐਸਡੀਐਮ ਨੇ ਉਹਨਾਂ ਨੂੰ ਪਤਾ ਕੀ ਦਿਖਾਇਆ? ਚਿੱਠੀ ਕੱਢ ਕੇ ਖੜ ਗਿਆ ਐਸਡੀਐਮ ਐਡੀ ਗਲਾਡਾ ਦੀ ਚਿੱਠੀ। ਕਹਿੰਦਾ ਲਿਖ ਲਓ, ਦੇਖ ਲਓ ਚਿੱਠੀ ਦੇ ਵਿੱਚ ਕੀ ਲਿਖਿਆ ਹੋਇਆ। ਇਹ ਚਿੱਠੀ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਤੁਹਾਡੀ ਸਹਿਮਤੀ ਦੀ ਲੋੜ ਆ ਜ਼ਮੀਨ ਲੈਣ ਦੀ ਖਾਤਰ।
ਤੇਰੀ ਗਰਮੀ ਵਾਲੀ।
ਨੌ ਤਰੀਕ ਨੂੰ, ਨੌ ਜੁਲਾਈ ਨੂੰ ਭਾਰਤ ਤੇ ਅਮਰੀਕਾ ਦਾ ਸਮਝੌਤਾ ਹੋਣ ਜਾ ਰਿਹਾ ਵਪਾਰ ਦਾ। ਜੇ ਭਾਰਤ ਉਸ ਸਮਝੌਤੇ ਦੇ ਉੱਤੇ ਦਸਤਖਤ ਕਰ ਦਿੰਦਾ, ਸਹਿਮਤ ਹੋ ਜਾਂਦਾ, ਤੁਹਾਡੀਆਂ ਕਿਹੜੀਆਂ ਜ਼ਮੀਨਾਂ ਜਮੂਨਾਂ ਤੁਹਾਡੇ ਨੂੰ ਇੱਥੇ ਰੁਜ਼ਗਾਰ ਕਰਨ ਨੂੰ, ਮਜ਼ਦੂਰੀ ਕਰਨ ਨੂੰ ਵੀ ਇੱਥੇ ਥਾਂ ਨਹੀਂ ਮਿਲਣਾ, ਯਾਦ ਰੱਖਿਓ।
ਰਾਜੂ ਤਾਂ ਦੀਂਦਾ ਹੀ ਨਹੀਂ।
ਪਰ ਸਾਨੂੰ ਲੱਗਦਾ ਅਸੀਂ ਕੀ ਲੈਣਾ ਹੈ, ਸਾਨੂੰ ਕੀ ਹੈ, ਘਰ ਦਾ ਕੁੰਡਾ ਭੇੜ ਕੇ ਬਾਜੋਗੇ? ਤੁਹਾਡੇ ਪਿੰਡਾਂ ਦੇ ਪਾਣੀ ਚੈੱਕ ਕਰਾਓ, ਤੁਹਾਡੇ ਇਲਾਕੇ ਦਾ ਕੀ ਪੂਰੇ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ ਆ। ਅਸੀਂ ਜਰਗ ਪਿੰਡ ਗਏ, ਜਰਗ ਲੁਧਿਆਣੇ ਦਾ ਪਿੰਡ ਆ, ਵੱਡਾ ਪਿੰਡ ਆ, ਮੇਲਾ ਮਸ਼ਹੂਰ ਆ ਜਰਗ ਦਾ। ਕੱਲੇ ਕੱਲੇ ਘਰ ਦੇ ਮੂਹਰੇ ਲਿਖ ਕੇ ਲਾਇਆ ਹੋਇਆ, ਤੁਹਾਡੇ ਘਰ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਦਸ ਹਜ਼ਾਰ ਆਬਾਦੀ ਦਾ ਪਿੰਡ ਆ, ਬੰਦਾ ਸੌ ਪਹੁੰਚਿਆ ਉੱਥੇ, ਲਾਹਨਤਾਂ ਪਾ ਕੇ ਆਏ। ਮੈਂ ਕਿਹਾ ਅਸੀਂ ਐਡੀ ਦੂਰੋਂ ਆ ਗਏ, ਤੁਹਾਡੇ ਪਿੰਡ ਸਰਪੰਚ ਬਣਨਾ ਅਸੀਂ ਆ ਗਏ। ਪਰ ਨਹੀਂ ਉੱਠੇ ਲੋਕ, ਬੜੇ ਚਾਵਾਂ ਨਾਲ ਬੜੇ ਖੁਸ਼ ਹੋ ਕੇ ਅਸੀਂ ਰਾਮਾ ਰਿਫਾਈਨਰੀ ਨੂੰ ਜ਼ਮੀਨ ਦਿੱਤੀ। ਆ ਜੱਜਲ, ਗਿਆਨਾ, ਰਾਮਸਰਾ ਪਿੰਡਾਂ 'ਚ ਮੈਂ ਗਿਆ ਵੋਟਾਂ ਵੇਲੇ, ਥੋੜਾ ਪਾਣੀ ਪੀਣ ਯੋਗ ਹੈਗਾ? ਤੁਹਾਨੂੰ ਨੌਕਰੀਆਂ ਮਿਲ ਗਈਆਂ ਰਿਫਾਈਨਰੀ 'ਚ?
ਆ ਇੱਥੇ ਅੱਜ ਮੈਂ ਆਇਆ ਸੰਦੋਹਾ ਤੇ ਨਾਲ ਹੀ ਪਿੰਡ ਆ ਬੁਰਜ ਮਾਨਸਾ। ਜਦੋਂ ਮੈਂ ਸੰਦੋਹੇ ਤੋਂ ਬੁਰਜ ਮਾਨਸਾ ਨੂੰ ਟੱਪਿਆ ਤਾਂ ਦੋ ਗੱਡੀਆਂ ਖੜੀਆਂ ਸੜਕ ਦੇ ਉੱਤੇ, ਵਪਾਰੀ ਬੰਦੇ, ਸੇਠ ਬੰਦੇ ਇਸ਼ਾਰੇ ਕਰੀ ਜਾਣੇ, ਜ਼ਮੀਨ ਤੇ ਖੜੇ ਐ। ਮੈਂ ਖੜ ਕੇ ਪੁੱਛਦਾ, ਮੈਂ ਕਿਹਾ ਬਾਈ ਕਿੱਥੋਂ ਆ? ਕਹਿੰਦੇ ਬਰਨਾਲੇ ਤੋਂ ਆ। ਮੈਂ ਇੱਥੇ ਕਿਵੇਂ ਖੜੇ ਆ? ਕਹਿੰਦੇ ਬਈ ਆ ਛੇ ਕਿੱਲੇ ਜ਼ਮੀਨ ਵਿਕਾਊ ਆ। ਮੈਂ ਕੀ ਰੇਟ ਮੇ ਮੰਗਦੇ ਆ? ਕਹਿੰਦੇ ਸੱਠ ਲੱਖ ਰੁਪਇਆ ਮੰਗਦੇ ਆ ਕਿੱਲੇ ਦਾ। ਮੈਂ ਕਿਹਾ ਤੁਸੀਂ ਕੀ ਲਾਇਆ? ਕਹਿੰਦੇ ਬਾਈ ਕੋਈ ਸਾਨੂੰ ਮਨਜ਼ੂਰ ਆ, ਸੱਠ ਲੱਖ ਦੀ ਜ਼ਮੀਨ ਲੈ ਲਾਂਗੇ। ਉਹ ਸੱਠ ਸੱਠ ਕਰੋੜ ਨੂੰ ਵੀ ਤੁਹਾਡੀਆਂ ਜ਼ਮੀਨਾਂ ਲੈ ਲੈਣਗੇ, ਤੁਹਾਡੀ ਧਰਤੀ ਲੈ ਲੈਣਗੇ। ਨਹੀਂ ਛੱਡਣੀ ਤੁਹਾਡੇ ਕੋਲ ਕਿਸੇ ਵੀ ਹਾਲਾਤਾਂ ਨਹੀਂ ਸਾਡੀ ਜ਼ਮੀਨਾਂ ਛੱਡਣੀਆਂ ਨੇ। ਪਰ ਸਾਨੂੰ ਸਮਝ ਨਹੀਂ ਪੈ ਰਹੀ ਇਹਨਾਂ ਗੱਲਾਂ ਦੀ। ਮੈਨੂੰ ਐਂ ਦੱਸੋ, ਤੁਹਾਡੇ ਕੋਲ ਇਹ ਜ਼ਮੀਨ ਹੈ ਜਿਹੜੀ ਤੁਹਾਡੇ ਸਦੀਆਂ ਤੋਂ ਲੈ ਕੇ, ਤੁਹਾਡੇ ਪੁਰਖਿਆਂ ਤੋਂ ਲੈ ਕੇ ਤੁਹਾਨੂੰ ਪਾਲਦੀ ਆ ਰਹੀ ਹੈ, ਤੁਹਾਨੂੰ ਜਿਉਂਦਾ ਰੱਖਿਆ ਜ਼ਮੀਨਾਂ ਨੇ। ਤੁਸੀਂ ਇਹਨਾਂ ਨੂੰ ਵੇਚ ਕੇ ਅਰਬਾਂ ਰੁਪਿਆ ਵੀ ਚਾਹੇ ਵੱਟ ਲਓ, ਉਹ ਪੈਸੇ ਦਾ ਕੋਈ ਕਾਰਖਾਨਾ ਲਾ ਲਓਗੇ, ਕੋਈ ਫੈਕਟਰੀ ਲਾ ਲਓਗੇ। ਕੱਲ ਨੂੰ ਫੈਕਟਰੀ ਕਾਰਖਾਨਾ ਫੇਲ ਹੋ ਗਿਆ, ਫਿਰ ਕੀ ਕਰੋਗੇ? ਪਹਿਲੀ ਗੱਲ ਤਾਂ ਫੈਕਟਰੀਆਂ ਕਾਰਖਾਨੇ ਭੁੱਲ ਜਾਓ। ਇੱਥੇ ਵੱਡੇ ਵੱਡੇ ਘਰਾਣਿਆਂ ਨੇ ਆ ਕੇ ਆ ਸਾਰੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਏਕੜ ਦੇ ਵੱਡੇ ਫਾਰਮ ਬਣਾ ਕੇ ਮਸ਼ੀਨਰੀ ਨਾਲ ਕੰਮ ਹੋਣਾ, ਰੁਜ਼ਗਾਰ ਵੀ ਨਹੀਂ ਮਿਲਣਾ। ਇੱਥੇ ਬੀਜੇਪੀ ਜਾਂ ਇਸ ਸਟੇਟ ਦੀਆਂ ਏਜੰਸੀਆਂ ਇੱਕ ਬੜੀ ਖਤਰਨਾਕ ਖੇਡ ਖੇਡ ਰਹੀਆਂ ਨੇ। ਕੀ ਖੇਡਦੀਆਂ? ਕੀ ਪ੍ਰਚਾਰ ਕੀਤਾ ਜਾ ਰਿਹਾ ਹੈ? ਵੀ ਜੱਟਾਂ ਦੀ ਜ਼ਮੀਨ ਖੋਹ ਕੇ ਐਸਸੀਆਂ ਨੂੰ ਦੇਣੀ ਹੈ, ਦਲਿਤਾਂ ਨੂੰ ਦੇਣੀ ਹੈ। ਉਹ ਨਾ ਜ਼ਮੀਨ ਜੱਟਾਂ ਕੋਲੇ ਰਹਿਣੀ ਹੈ, ਨਾ ਦਲਿਤਾਂ ਕੋਲੇ ਜਾਣੀ ਹੈ, ਜ਼ਮੀਨ ਤੁਹਾਡੀ ਜਾਣੀ ਹੈ ਵੱਡਿਆਂ ਘਰਾਣਿਆਂ ਦੇ ਕੋਲੇ। ਤੇ ਜਦੋਂ ਫਿਰ ਅਸੀਂ ਇੱਥੇ ਅਵਾਰਾ ਫਿਰਦੇ ਹੋਏ ਨਾ, ਕੋਈ ਕੰਮ ਕਾਰ ਸਾਡੇ ਪੱਲੇ ਰਿਹਾ ਨਾ, ਨਾ ਰੁਜ਼ਗਾਰ ਰਿਹਾ, ਨਾ ਮਜ਼ਦੂਰੀ ਬਚੀ, ਨਾ ਜ਼ਮੀਨਾਂ ਬਚੀਆਂ, ਫਿਰ ਇਹ ਕਹਿਣਗੇ ਵਾਧੂ ਆ, ਖਤਮ ਕਿਵੇਂ ਕਰਨੇ ਆ? ਫਿਰ ਖਤਮ ਕਰਨ ਦੀਆਂ ਨੀਤੀਆਂ ਕਿਵੇਂ ਆਉਂਦੀਆਂ, ਧਿਆਨ ਨਾਲ ਸੁਣ ਲਿਓ। ਕਰੋਨਾ ਆਇਆ, ਅਸੀਂ ਕਰੋਨੇ ਵਾਲੇ ਲੋਕਾਂ ਨੂੰ ਪਿੱਟੇ, ਮੈਂ ਵੀਡੀਓ ਪਾਈਆਂ, ਮੈਂ ਕਿਹਾ ਟੀਕਾ ਨਾ ਲਵਾਓ, ਵੈਕਸੀਨ ਨਾ ਲਵਾਓ। ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਵੀ ਤੂੰ ਕੀ ਡਾਕਟਰ ਆ, ਤੈਨੂੰ ਕੀ ਪਤਾ। ਅੱਜ ਮੌਤਾਂ ਹੁੰਦੀਆਂ ਤੁਹਾਡੀਆਂ ਨੌਜਵਾਨ ਮੁੰਡਿਆਂ ਦੀਆਂ ਅਟੈਕ ਦੇ ਨਾਲ, ਵੀਹ ਵੀਹ ਪੱਚੀ ਪੱਚੀ ਸਾਲ ਦੇ, ਉਹ ਕਰੋਨਾ ਵੈਕਸੀਨ ਕਰਕੇ ਤੁਹਾਡਾ ਰਿਜ਼ਲਟ ਸਾਹਮਣੇ ਆ ਰਿਹਾ ਹੈ। ਫਿਰ ਐ ਆਬਾਦੀਆਂ ਘਟਾਈਆਂ ਜਾਂਦੀਆਂ ਨੇ। ਦੁਨੀਆ ਦੇ ਵੱਡੇ ਵੱਡੇ ਲੋਕ ਬਿਲ ਗੇਟਸ ਵਰਗੇ ਵੀ ਕਹਿੰਦੇ ਆ ਕਿ ਜਿਹੜੀ ਆਬਾਦੀ ਆ ਦੁਨੀਆ ਦੇ ਬੋਝ ਇਹਨੂੰ ਘਟਾਓ। ਫਿਰ ਇਹੋ ਜਿਹੇ ਕਰੋਨੇ ਵਰਗੇ ਵਾਇਰਸ ਲਿਆਂਦੇ ਜਾਂਦੇ ਆ, ਉਹੋ ਜਿਹੀਆਂ ਵੈਕਸੀਨ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਫਿਰ ਲੋਕਾਂ ਨੂੰ ਖਤਮ ਕੀਤਾ ਜਾਂਦਾ। ਨਹੀਂ ਸਾਡੇ ਗੱਲਾਂ ਪੱਲੇ ਪੈਣੀਆਂ। ਆਹ ਪੁਲਿਸ ਦਾ ਤਸ਼ੱਦਦ, ਤੁਸੀਂ ਸਾਰਿਆਂ ਨੇ ਮੇਰੀ ਵੀਡੀਓ ਸੁਣੀ, ਦੇਖੀ ਗੱਲਾਂ ਬਾਤਾਂ। ਜੇ ਮੇਰੇ ਵਰਗੇ ਬੰਦੇ ਨੂੰ ਹੱਥ ਪਾ ਸਕਦੇ ਆ, ਜਿਹਦੀ ਲੋਕ ਆਵਾਜ਼ ਸੁਣਦੇ ਆ, ਆਮ ਬੰਦੇ ਨੂੰ ਬਖਸ਼ਣਗੇ?
ਪਿਛਲੇ ਸਾਲ ਡੇਢ ਸਾਲ ਦੇ ਵਿੱਚ ਚਾਲੀ ਤੋਂ ਪੰਤਾਲੀ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ ਜਾ ਚੁੱਕੇ ਆ। ਆ ਤਿੰਨ ਮੁੰਡੇ ਚੱਕੇ ਇੱਥੋਂ ਡੇਰਾ ਬਾਬਾ ਨਾਨਕ ਤੋਂ, ਗਰੀਬ ਘਰਾਂ ਦੇ ਜਵਾਕ ਵਿਚਾਰੇ, ਉਹ ਪੀਲੀਭੀਤ ਯੂਪੀ 'ਚ ਲਿਜਾ ਕੇ ਗੋਲੀਆਂ ਮਾਰ ਕੇ ਮਾਰਤੇ। ਕਹਿੰਦੇ ਜੀ ਇਹ ਏਕੇ ਸੰਤਾਲੀਆਂ ਚੱਕੀ ਫਿਰਦੇ ਸੀ, ਵੀ ਇੱਥੋਂ ਮੋਟਰਸਾਈਕਲ ਦੇ ਕੇ ਸੰਤਾਲੀਆਂ ਲੈ ਗਏ। ਆ ਪਟਿਆਲੇ ਮੁੰਡਾ ਮਾਰਿਆ, ਹੱਥ ਖੜੇ ਕਰਾਏ, ਗੱਡੀ ਦੇ ਵਿੱਚੋਂ ਕੱਢ ਲਿਆ ਮੁੰਡਾ, ਮੂਧਾ ਪਾ ਕੇ ਸਿਰ 'ਚ ਗੋਲੀ ਮਾਰਤੀ। ਤੇ ਉਸ ਦਿਨ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਵਧਾਈ ਦੇ ਰਹੇ ਆ ਕਿ ਸਾਡੀ ਪੁਲਿਸ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਜੇ ਕਿਸੇ ਨੇ ਗੁਨਾਹ ਕੀਤਾ ਹੈ, ਤੁਸੀਂ ਬੰਦਾ ਫੜ ਲਿਆ, ਤੁਹਾਡੇ ਕੋਲੇ ਅਦਾਲਤਾਂ ਨੇ, ਜੇਲ੍ਹਾਂ ਨੇ, ਜੱਜ ਨੇ, ਕਾਨੂੰਨ ਨੇ, ਸਜ਼ਾ ਦਵਾਓ, ਤੁਹਾਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ? ਆ ਸ਼ਾਹਕੋਟ ਮੁੰਡਾ ਮਾਰਿਆ, ਉਹ ਪਰਿਵਾਰ ਨਾਲ ਮੇਰੀ ਗੱਲ ਹੋਈ, ਮੁੰਡਾ ਮਾਰਤਾ, ਮੁੰਡੇ ਦੇ ਦੋ ਭਰਾਵਾਂ ਨੂੰ ਇਹ ਝੂਠੇ ਮੁਕੱਦਮੇ ਜੇਲ੍ਹ 'ਚ ਬੰਦ ਕਰਤਾ ਵੀ ਜੇ ਬੋਲੇ ਹੋ ਤਾਂ ਜੇਲ੍ਹ 'ਚੋਂ ਨਿਕਲਣ ਨਹੀਂ ਦੇਣਾ। ਕਾਰਨ ਕੀ? ਜੇ ਤੁਸੀਂ ਅਦਾਲਤਾਂ ਜਾਓਗੇ, ਹਾਈ ਕੋਰਟ ਜਾਓਗੇ, ਤਾਂ ਅਸੀਂ ਤੁਹਾਡੇ ਨਾਲ ਆਹ ਹਸ਼ਰ ਕਰਾਂਗੇ ਕਿ ਤੁਹਾਡੇ ਦੋ ਵੀ ਬੱਚੇ ਆ ਜੇਲ੍ਹ ਜੇਲ੍ਹ ਦਿੱਤੇ ਹੋਏ ਆ, ਇਹਨਾਂ ਨੂੰ ਬਾਹਰ ਨਹੀਂ ਆਉਣ ਦੇਵਾਂਗੇ ਤੇ ਜਾਂ ਅਸੀਂ ਉਹੋ ਜਿਹੀ ਕਾਰਵਾਈ ਕਰਾਂਗੇ। ਤੁਹਾਡੇ ਪਿੰਡ ਦੇ ਸਰਪੰਚ ਕਮਾਲੂ ਦੇ ਨੂੰ, ਕੁਲਦੀਪ ਸਿੰਘ ਨਾਮ ਆ ਬਾਈ ਦਾ, ਇੱਥੋਂ ਦਾ ਐਸਐਚਓ ਆ ਕੇ ਕਹਿੰਦਾ ਕੋਈ ਗੱਲ ਨਹੀਂ, ਦੇਖੂੰਗਾ ਤੇਰੇ ਇਕੱਲੇ ਨਾਲ। ਕਹਿੰਦਾ ਕਿ ਨਹੀਂ ਕਹਿੰਦਾ? ਵੀਡੀਓ ਚੱਲਦੀ ਹੈ, ਦੇਖੂੰਗਾ ਤਾਂ ਕੀ ਭਾਵਾ। ਕੱਲ ਨੂੰ ਕੁਲਦੀਪ ਸਿੰਘ ਨੂੰ ਚੱਕ ਲਿਆ, ਚੱਕ ਕੇ ਲਿਜਾ ਕੇ ਇਹਨੂੰ ਉੱਥੇ ਕਰਦੇ ਪਤਾ ਕਿਵੇਂ ਆ ਫਿਰ ਇਹ ਬੰਦਾ ਬੰਨ ਲੈਂਦੇ ਆ, ਲੱਤਾਂ ਬੰਨ ਲਈਆਂ, ਬਾਹਾਂ ਬੰਨ ਲਿਆ, ਸਿਰ ਬੰਨ ਲਿਆ, ਤਾਂ ਉਹ ਧਾਰ ਬੰਨ ਕੇ ਫਿਰ ਬੰਦੇ ਨੱਕ 'ਚ ਪਾਣੀ ਪਾਉਂਦੇ ਆ, ਨੱਕ 'ਚ ਸਾਹ ਬੰਦ ਹੁੰਦਾ ਬੰਦਾ, ਅੰਨੇ ਬਾਹਰ ਆ ਜਾਂਦੇ ਆ। ਮਾਰਿਆ ਨਹੀਂ ਬਠਿੰਡੇ ਮੁੰਡਾ? ਮੁੜ ਕੇ ਚੱਕ ਕੇ ਕਿਸੇ ਝੀਲ 'ਚ, ਕਿਸੇ ਨਹਿਰ 'ਚ ਰੋੜ ਦੇਣਗੇ ਵੀ ਇਹਦਾ ਡੁੱਬ ਕੇ ਮਰ ਗਿਆ। ਕਿੰਨਾ ਚਿਰ ਨਹੀਂ ਬੋਲੋਗੇ ਬਾਈ? ਕਿੰਨਾ ਚਿਰ ਦੇਖੀ ਜਾਓਗੇ ਤਮਾਸ਼ੇ ਨੂੰ? ਕਿੰਨਾ ਚਿਰ ਉਡੀਕ ਕਰੋਗੇ ਆਉਣ ਵਾਲੀ ਅੱਗ ਨੂੰ ਵੀ ਸਾਡੇ ਘਰੇ ਕਦੋਂ ਆਊ, ਉਦੋਂ ਬੋਲਾਂਗੇ? ਸੋ ਤੁਹਾਨੂੰ ਇਹੀ ਬੇਨਤੀਆਂ ਕਰਨ ਆਏ ਆ, ਮਸਲਾ ਇਹ ਨਾ ਸੋਚਿਆ ਕਰੋ ਵੀ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਘਰ ਦਾ। ਜਿੱਥੇ ਕਿਤੇ ਕੋਈ ਮਸਲਾ ਹੁੰਦਾ, ਚਾਹੇ ਤਲਵੰਡੀ ਅਕਲੀਆਂ ਦੇ ਵਿੱਚ ਕੋਈ ਕੋਈ ਫੈਕਟਰੀ ਲੱਗ ਰਹੀ ਆ, ਕਮਾਲੂ ਫੈਕਟਰੀ ਲੱਗੀ ਆ, ਚਾਹੇ ਕੋਈ ਆ ਰਿਫਾਈਨਰੀ ਦਾ ਮਸਲਾ, ਚਾਹੇ ਆ ਫੁੱਲੋ ਖਾਰੀ ਦਾ ਮਸਲਾ, ਚਾਹੇ ਕਿਤੋਂ ਦਾ ਵੀ ਮਸਲਾ ਬਾਈ, ਜੇ ਬਚਣਾ ਤਾਂ ਭਰਾਵੋ ਇਕੱਠੇ ਹੋ ਜਾਓ। ਜਿੱਥੇ ਕਿਤੇ ਕੋਈ ਸਾਨੂੰ ਸੱਦਾ ਆਉਂਦਾ ਤਾਂ ਸਾਨੂੰ ਪਹੁੰਚਣਾ ਚਾਹੀਦਾ।
ਤੇ ਨਹੀਂ ਅੱਜ ਦੀਆਂ ਮੇਰੀਆਂ ਕਹੀਆਂ ਹੋਈਆਂ ਗੱਲਾਂ ਯਾਦ ਰੱਖਿਓ, ਦੋ ਤਿੰਨਾਂ ਸਾਲਾਂ ਬਾਅਦ ਪੰਜਾਬ ਦੇ ਹਾਲਾਤ ਦੇਖਿਓ। ਮੈਂ ਪੰਦਰਾਂ ਸਾਲ ਦਾ ਬੋਲਦਾ ਆ ਰਿਹਾ, ਸੁਣ ਲਓ ਪੰਦਰਾਂ ਸਾਲ ਪਹਿਲਾਂ ਦੀ ਵੀਡੀਓ ਕੱਢ ਕੇ ਮੇਰੀ YouTube ਤੇ ਵੀ ਲੋਕਾਂ ਦਾ ਪਾਣੀ ਮੁੱਕੂ ਪਾਣੀ, ਲੋਕਾਂ ਨੇ ਨਹੀਂ ਮੰਨੀ ਗੱਲ, ਮਜ਼ਾਕ ਸਮਝਿਆ, ਮਖੌਲ ਉਡਾਇਆ, ਟੋਟੇ ਪੈਣ ਲੱਗ ਗਏ ਇੱਕ ਸਾਲ ਦੋ ਦੋ ਮੋਟਰਾਂ 'ਚ। ਤੁਹਾਡੇ ਕੋਲ ਦਸ ਪੰਦਰਾਂ ਸਾਲ ਦਾ ਪਾਣੀ ਬਚਿਆ, ਧਰਤੀ ਨੇ ਬੰਜਰ ਹੋ ਜਾਣਾ। ਅਸੀਂ ਲੀਡਰਾਂ ਮਗਰ ਤੁਰੇ ਫਿਰਦੇ ਹਾਂ ਰੈਲੀਆਂ ਤੇ ਇਕੱਠ ਕਰਕੇ, ਜਿੰਦਾਬਾਦ ਮੁਰਦਾਬਾਦ। ਹੁਣ ਆਜੇ ਫੋਨ ਕਿਸੇ ਦਾ, ਗੱਡੀਆਂ ਭਰ ਕੇ, ਟਰੱਕ ਭਰ ਕੇ, ਟਰੈਕਟਰ ਭਰ ਕੇ ਜਾਵਾਂਗੇ, ਲੀਡਰਾਂ ਨੇ ਬੁਲਾਇਆ। ਕੰਮ ਕੀ ਲੈਣਾ ਅਸੀਂ? ਗਲੀ ਬਣਾ ਲਈ, ਨਾਲੀ ਬਣਾ ਲਈ, ਟਰਾਂਸਫਾਰਮਰ ਰਖਾ ਲਿਆ, ਵੱਧ ਤੋਂ ਵੱਧ ਕੋਈ ਲਾਇਸੈਂਸ ਬਣਾ ਲਿਆ। ਪਟਵਾਰੀ ਥੋੜੀ ਲੱਗਣਾ ਆਪਣਾ। ਆ ਪੰਜਾਬ ਪੁਲਿਸ ਦੀਆਂ ਭਰਤੀਆਂ ਚੱਲ ਰਹੀਆਂ ਨੇ, ਚੋਰ ਮੋਰੀ ਰਾਹੀਂ ਪੇਪਰ ਹੋ ਰਹੇ ਆ, ਕਿਵੇਂ ਬਾਹਰਲੀਆਂ ਸਟੇਟਾਂ ਦੇ ਬੰਦੇ ਭਰਤੀ ਕੀਤੇ ਜਾ ਰਹੇ ਆ। ਅਸੀਂ ਇਹ ਆਵਾਜ਼ ਉਠਾ ਰਹੇ ਹਾਂ ਵੀ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਨੌਕਰੀ ਨਾ ਲੈ ਸਕੇ ਆ ਕੇ, ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ। ਜਿਵੇਂ ਹਿਮਾਚਲ ਦਾ ਕਾਨੂੰਨ ਆ, ਰਾਜਸਥਾਨ ਦਾ ਕਾਨੂੰਨ ਆ, ਉੱਤਰਾਖੰਡ ਦਾ ਕਾਨੂੰਨ ਆ, ਉਹ ਪੰਜਾਬ 'ਚ ਕਾਨੂੰਨ ਬਣਨਾ ਚਾਹੀਦਾ। ਦੋ ਹਜ਼ਾਰ ਛੱਬੀ ਦੇ ਵਿੱਚ ਅਗਲੇ ਸਾਲ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਮੇਰੀ ਗੱਲ ਯਾਦ ਰੱਖਿਓ, ਗੱਲ ਗਿਣਤੀ ਤੇ ਖੜੀ ਹੈ। ਜਿੰਨੇ ਅਸੀਂ ਹੈਗੇ ਆ ਡੂ ਟੋਟਰੂ, ਅਸੀਂ ਇਕੱਠੇ ਨਹੀਂ ਹੈਗੇ। ਇਹ ਬਹੁਤ ਗੰਭੀਰ ਨਤੀਜੇ ਭੁਗਤਣੇ ਪੈਣੇ ਆ ਪੰਜਾਬੀਓ, ਜੇ ਅੱਜ ਵੀ ਨਾ ਸੰਭਲੇ ਤਾਂ ਯਾਦ ਰੱਖਿਓ। ਆ ਬੁੱਗਰ ਪਿੰਡ ਆ, ਬੁੱਗਰ ਮੇਰੇ ਪਿੰਡਾਂ ਦੇ ਕੋਲੇ, ਦੋ ਸਾਲ ਦਾ ਬੱਚਾ ਅਟੈਕ ਨਾਲ ਮਰ ਗਿਆ, ਰਾਤ ਨੂੰ ਸੁੱਤਾ ਪਿਆ ਰਹਿ ਗਿਆ। ਆ ਰੂੜੇ ਕੇ ਪਿੰਡ ਹੈ, ਸਾਢੇ ਚਾਰ ਸਾਲ ਦਾ ਬੱਚਾ ਆਪਣੀ ਦਾਦੀ ਨਾਲ ਮੱਥਾ ਟੇਕਣ ਗਿਆ ਗੁਰਦੁਆਰੇ, ਅਟੈਕ ਆ ਗਿਆ। ਢਵਾਲੀ ਪਿੰਡ ਤੋਂ ਮੇਰੇ ਕੋਲ ਮੁੰਡਾ ਆਂਦਾ, ਗਰੀਬ ਘਰ ਦਾ ਵਿਚਾਰਾ, ਕਹਿੰਦਾ ਬਾਈ ਮੇਰਾ ਜਵਾਕ ਢਿੱਲਾ, ਡਾਕਟਰ ਗਗਨ ਗੈਸਟਰੋ ਦੇ ਦਾਖਲਾ ਬਠਿੰਡੇ, ਪੰਤਾਲੀ ਹਜ਼ਾਰ ਬਿੱਲ ਬਣ ਗਿਆ, ਮੈਂ ਦੇ ਨਹੀਂ ਸਕਦਾ, ਕਹਿ ਡਾਕਟਰ ਨੂੰ। ਮੈਂ ਡਾਕਟਰ ਨੂੰ ਫੋਨ ਕਰਦਾ, ਮੈਂ ਡਾਕਟਰ ਸਾਹਿਬ ਗਰੀਬ ਬੰਦਾ ਬਿੱਲ ਨਹੀਂ ਦੇ ਸਕਦਾ, ਤੂੰ ਪੈਸੇ ਨਾ ਲਿਓ। ਉਹ ਕਹਿੰਦਾ ਕੋਈ ਗੱਲ ਨਹੀਂ, ਲੱਖਿਆ ਪੈਸੇ ਤਾਂ ਨਹੀਂ ਲੈਂਦਾ। ਮੈਂ ਕਿਹਾ ਉਹਨੂੰ ਬਿਮਾਰੀ ਕੀ ਹੈ? ਕਹਿੰਦਾ ਜੀ ਆਂਤ ਗਲ ਗਈ। ਮੈਂ ਕਿਹਾ ਏਡੇ ਕੁ ਜਵਾਕ ਦੀ ਆਂਤ ਕਿਵੇਂ ਗਲ ਗਈ? ਕਹਿੰਦਾ ਮੇਰੇ ਕੋਲੇ ਇੱਕ ਦੋ ਕੇਸ ਆਉਂਦੇ ਹੀ ਰਹਿੰਦੇ ਆ ਰੋਜ਼, ਜਿਨ੍ਹਾਂ ਦੀਆਂ ਆਂਤੜੀਆਂ ਗਲ ਰਹੀਆਂ ਨੇ ਜਵਾਕਾਂ ਦੀਆਂ। ਮੈਂ ਕਿਹਾ ਇਹਦਾ ਕਾਰਨ ਕੀ ਹੈ? ਕਹਿੰਦਾ ਖਾਣਾ ਵੀ ਜ਼ਹਿਰ ਵਾਲਾ, ਪਾਣੀ ਪੀਣ ਵਾਲਾ ਵੀ ਜ਼ਹਿਰ ਵਾਲਾ ਤੇ ਹਵਾ ਵੀ ਜ਼ਹਿਰ ਵਾਲੀ। ਦੱਸੋ ਬਚੋਗੇ? ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ? ਮੈਂ ਕੱਲ ਡਿੱਖ ਪਿੰਡ ਗਿਆ, ਸੱਥ 'ਚ ਬੈਠੇ ਬਾਬਿਆਂ ਨਾਲ ਗੱਲ ਕਰਨ ਲੱਗ ਗਿਆ। ਇੱਕ ਬਾਬਾ ਪਤਾ ਮੈਨੂੰ ਕੀ ਕਹਿੰਦਾ, ਸੱਤਰ ਪਝੱਤਰ ਸਾਲ ਦੀ ਉਮਰ ਆ ਉਹਦੀ, ਕਹਿੰਦਾ ਅਸੀਂ ਤਾਂ ਵੀ ਨਿਬੇੜ ਚੱਲੇ, ਗਾਹਾਂ ਦੇਖੀ ਜਾਊ ਕੀ ਹੁੰਦਾ। ਮੈਂ ਕਿਹਾ ਬਾਬਾ ਜੇ ਤੇਰਾ ਪਿਓ, ਤੇਰਾ ਦਾਦਾ ਪੜਦਾਦਾ ਇਹ ਗੱਲ ਸੋਚਦੇ ਵੀ ਅਸੀਂ ਆਪਦੀ ਬਣੀ ਨਿਬੇੜੀ ਗਾਹਾਂ ਦੇਖੀ ਜਾਊ, ਤੂੰ ਅੱਜ ਇੱਥੇ ਨਹੀਂ ਸੀ ਬੈਠਾ ਹੋਣਾ। ਜੇ ਗੁਰੂ ਗੋਬਿੰਦ ਸਿੰਘ ਸੋਚ ਲੈਂਦੇ ਵੀ ਪਰਿਵਾਰ ਕੁਰਬਾਨ ਕਰਨੀ ਕੋਈ ਲੋੜ ਨਹੀਂ, ਤਾਂ ਅੱਜ ਸਾਡਾ ਦੁਨੀਆ ਤੇ ਕੋਈ ਨਿਸ਼ਾਨ ਨਹੀਂ ਸੀ ਹੋਣਾ।
ਆਉਣ ਵਾਲੀਆਂ ਨਸਲਾਂ ਖਾਤਰ ਧਰਤੀ, ਹਵਾਵਾਂ, ਪਾਣੀ, ਇਹ ਬੋਲੀਆਂ, ਇਤਿਹਾਸ ਜਿਉਂਦਾ ਛੱਡ ਕੇ ਜਾਣਾ ਪਹਿਲੀਆਂ ਪੀੜ੍ਹੀਆਂ ਦਾ ਫਰਜ਼ ਹੁੰਦਾ। ਤਾਂ ਪਹਿਲੀਆਂ ਪੀੜ੍ਹੀਆਂ ਨੇ ਕੁਰਬਾਨੀਆਂ ਕਰਕੇ ਸਾਡੇ ਹਵਾਲੇ ਕੀਤੀ ਹੈ ਸੱਭਿਅਤਾ, ਅਸੀਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਹਵਾਲੇ ਕਰਨੀ ਹੈ। ਪਰ ਅਸੀਂ ਕਹਿੰਦੇ ਆਪਾਂ ਕੀ ਲੈਣਾ, ਸਾਨੂੰ ਕੀ ਹੈ, ਸਾਡਾ ਥੋੜੀ ਮਸਲਾ ਇਹ ਪਾਣੀ ਦਾ ਮਸਲਾ ਲੁਧਿਆਣੇ ਦਾ, ਬੋਲੀ ਦਾ ਮਸਲਾ ਤਾਂ ਲੱਖਾ ਦੇਖੂਗਾ, ਆਪਾਂ ਕੀ ਲੈਣਾ, ਲੱਖੇ ਦੀ ਇਕੱਲੇ ਦੀ ਬੋਲੀ ਹੈ।
ਕਰਦਾ ਹੁਣ ਅੱਧੇ ਘੰਟੇ ਤੱਕ।
ਇਹ ਜ਼ਬਰ ਦਾ ਮਸਲਾ ਅਮਿਤੋਜ ਦੇਖੂਗਾ, ਇਹ ਬੰਦਾ ਉੱਥੋਂ ਬੰਬਿਓਂ ਛੱਡ ਕੇ ਆ ਗਿਆ ਪੰਜਾਬ। ਸੁੱਚਾ ਸੂਰਮਾ ਫਿਲਮ ਬਣਾਈ, ਹਿੱਟ ਰਹੀ। ਹਵਾਏਂ ਫਿਲਮ ਦੇ ਵਿੱਚ ਬੰਦਾ ਹੀਰੋ ਆ ਬਾਈ, ਸੁਣਿਆ ਹੋਣਾ, ਸ਼ਾਇਦ ਬਹੁਤਿਆਂ ਨੂੰ ਪਤਾ ਨਾ ਹੋਵੇ। ਉੱਨੀ ਸੌ ਦੋ ਹਜ਼ਾਰ ਚ ਆਈ ਸੀ ਬਾਈ, ਨੜਿਨਵੇਂ ਚ ਆਈ ਸੀ? ਦੋ ਹਜ਼ਾਰ ਚ ਹਵਾਏਂ ਫਿਲਮ ਬਣਾਈ ਬਾਈ ਨੇ। ਅੱਜ ਕੱਲ੍ਹ ਤਾਂ ਸਾਡੀਆਂ ਫਿਲਮਾਂ ਵੀ ਬੈਨ ਹੋ ਜਾਂਦੀਆਂ ਨੇ। ਕਦੇ ਕਸ਼ਮੀਰ ਫਾਈਲ ਫਿਲਮ ਆਉਂਦੀ ਹੈ, ਮੋਦੀ ਪ੍ਰਮੋਟ ਕਰਦਾ, ਟੈਕਸ ਫ੍ਰੀ ਕੀਤੀ ਜਾਂਦੀ ਹੈ ਵੀ ਦੇਖੋ ਲੋਕੋ ਕਿਵੇਂ ਜ਼ੁਲਮ ਹੋਇਆ ਸਾਡੇ ਲੋਕਾਂ ਦੇ। ਸਾਡੀ ਫਿਲਮ ਆਉਂਦੀ ਹੈ ਖਾਲੜੇ ਦੇ ਉੱਤੇ ਪਚਾਨਵੇਂ ਪੰਜਾਬ, ਸਾਡੇ ਤੇ ਹੋਏ ਜ਼ੁਲਮਾਂ ਦੀ ਦਾਸਤਾਨ ਉਹ ਫਿਲਮ ਦੇ ਵਿੱਚ, ਰੂਹ ਕੰਬਾ ਦੂ ਉਹ ਫਿਲਮ ਜੇ ਦੇਖੂਗਾ ਬੱਚੇ ਬੱਚੇ ਦੀ, ਉਹ ਫਿਲਮ ਹੀ ਬੈਨ ਕਰ ਦਿੱਤੀ ਜਾਂਦੀ ਹੈ। ਸਾਡਾ ਕਲਾਕਾਰ ਮੁੰਡਾ ਦਿਲਜੀਤ ਦੋਸਾਂਝਾਂ ਵਾਲਾ ਇੱਕ ਪਾਕਿਸਤਾਨ ਦੀ ਕੁੜੀ ਕਲਾਕਾਰ ਲੈ ਲੈਂਦਾ ਆਪਣੀ ਫਿਲਮ ਸਰਦਾਰ ਜੀ ਦੇ ਵਿੱਚ, ਸਾਰਾ ਮੁਲਕ ਉਹਦੇ ਹੱਥ ਧੋ ਕੇ ਮਗਰ ਪੈਂਦਾ, ਇਹ ਗਦਾਰ ਹੈ, ਇਹਦਾ ਬਾਈਕਾਟ ਕਰੋ, ਇਹਦਾ ਪਾਸਪੋਰਟ ਬਲੈਕ ਲਿਸਟ ਕਰੋ। ਸਾਡੇ ਵਾਰੀ ਗਦਾਰ ਅਸੀਂ ਹੋ ਜਾਂਦੇ ਆ। ਜਦੋਂ ਇੱਥੋਂ ਕੁੜੀਆਂ ਦੀ ਟੀਮ ਖੇਡਣ ਜਾਊਗੀ ਸਾਡੀ ਪਾਕਿਸਤਾਨ ਦੀਆਂ ਕੁੜੀਆਂ ਦੀ ਟੀਮ ਦੇ ਨਾਲ, ਉਦੋਂ ਦੇਸ਼ ਭਗਤੀ ਕਿੱਥੇ ਹੈ ਯਾਰ? ਆ ਅਗਲੇ ਹਫਤੇ ਪਾਕਿਸਤਾਨ ਦੀ ਹਾਕੀ ਦੀ ਟੀਮ ਬਿਹਾਰ ਦੇ ਵਿੱਚ ਖੇਡਣ ਆ ਰਹੀ ਹੈ, ਉਦੋਂ ਦੇਸ਼ ਭਗਤੀ ਕਿੱਥੇ ਆ? ਕਰਾਚੀ ਤੋਂ ਬੰਬੇ ਰਾਹੀਂ ਵਪਾਰ ਹੁੰਦਾ, ਬੰਦਰਗਾਹ ਦੇ ਰਾਹੀਂ ਜੰਗਾਂ ਲੱਗੀਆਂ, ਉਦੋਂ ਵੀ ਵਪਾਰ ਨਹੀਂ ਰੁਕਿਆ, ਉਦੋਂ ਦੇਸ਼ ਭਗਤੀ ਕਿੱਥੇ ਹੈ? ਅਮਿਤ ਸ਼ਾਹ ਦਾ ਮੁੰਡਾ ਜੈ ਸ਼ਾਹ, ਜਿਹੜਾ ਭਾਰਤੀ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੈ, ਸ਼ਾਹਿਦ ਅਫਰੀਦੀ ਪਾਕਿਸਤਾਨ ਦਾ ਖਿਡਾਰੀ ਕ੍ਰਿਕਟ ਦਾ, ਉਹਦੇ ਨਾਲ ਜੱਫੀਆਂ ਪਾਉਂਦਾ, ਉਦੋਂ ਦੇਸ਼ ਭਗਤੀ ਕਿੱਥੇ ਹੈ ਯਾਰ? ਸਾਨੂੰ ਹਲੇ ਗੱਲ ਸਮਝ ਨਹੀਂ ਪੈ ਰਹੀ ਇਹਨਾਂ ਗੱਲਾਂ ਦੀ। ਕਿਉਂ? ਕਿਉਂਕਿ ਅਸੀਂ ਆਪਣਿਆਂ ਦੀਆਂ ਲੱਤਾਂ ਖਿੱਚਣੀਆਂ ਹੁੰਦੀਆਂ। ਸਾਡੇ ਜਿੰਨੇ ਵੀ ਬੰਦੇ ਇੱਥੇ ਸਾਨੂੰ ਜਗਾਉਣ ਆਏ,
ਦਾ ਪੇਜ ਦੇਖ ਲੈ ਜਾਂ ਮਾਨ ਸਾਹਿਬ ਦਾ ਦੇਖ ਲੈ।
ਲਾਮ ਬੰਦ ਕਰਨ ਆਏ, ਸੰਘਰਸ਼ਾਂ ਦੇ ਰਾਹ ਪਾਉਣ ਆਏ, ਅਸੀਂ ਰੱਜ ਕੇ ਆਪਣੇ ਬੰਦਿਆਂ ਨੇ ਉਹਨਾਂ ਬੰਦਿਆਂ ਨੂੰ ਬਦਨਾਮ ਕੀਤਾ, ਉਹਨਾਂ ਦੇ ਖਿਲਾਫ ਮੋਰਚੇ ਖੋਲ੍ਹੇ, ਉਹਨਾਂ ਨੂੰ ਜੇਲ੍ਹਾਂ ਤੱਕ ਪਹੁੰਚਾਤਾ ਅਸੀਂ ਜਾ ਕੇ, ਅਸੀਂ ਨਹੀਂ ਖੜੇ। ਇਹ ਪਹਿਲਾਂ ਪਛਾਣ ਜਾਂਦੇ ਆ ਵੀ ਇਹ ਬੰਦਾ ਕੀ ਹੈ, ਇਹ ਕੀ ਕਰਨ ਵਾਲਾ ਹੈ। ਸਾਨੂੰ ਉਹਦੇ ਮਰਨ ਤੋਂ ਬਾਅਦ ਪਤਾ ਲੱਗਦਾ ਵੀ ਬੰਦਾ ਸਾਡੇ ਕੰਮ ਦਾ ਸੀ।
ਸੋ ਕਮਾਲੂ ਵਾਲਿਓ, ਚਾਹੇ ਤਲਵੰਡੀ ਅਕਲਗੇ ਵਾਲੇ ਆ, ਚਾਹੇ ਫੁੱਲੋ ਖਾਰੀ ਵਾਲੇ ਆ, ਚਾਹੇ ਜਿੱਥੋਂ ਦਾ ਵੀ ਮਸਲਾ ਬਾਈ, ਇਕੱਠੇ ਹੋ ਜਾਓ ਜੇ ਬਚਣਾ ਤੇ ਤੁਹਾਡੇ ਹੱਥਾਂ ਦੇ ਵਿੱਚ ਤੁਹਾਡੇ ਜਵਾਕ ਤੜਫ ਤੜਫ ਕੇ ਮਰਨਗੇ। ਮੈਂ ਕਹਿਣਾ ਨਹੀਂ ਚਾਹੁੰਦਾ ਇਹ ਸ਼ਬਦ, ਮੇਰੀ ਗੱਲ ਯਾਦ ਰੱਖਿਓ। ਨਹੀਂ ਰਹਿਣਾ ਇਹ ਪੰਜਾਬ, ਰਹਿਣ ਦਿਓ, ਨਹੀਂ ਰਹਿਣਾ ਬਾਈ, ਛੱਡਣਾ ਨਹੀਂ। ਬਹੁਤ ਬੁਰੀ ਤੇ ਆਏ ਹੋਏ ਆ, ਚਾਰ ਚੁਫੇਰੋਂ ਸਾਨੂੰ ਘੇਰਾ ਪਾਇਆ ਜਾ ਰਿਹਾ ਹੈ, ਚਾਰ ਚੁਫੇਰੋਂ ਦੱਬਿਆ ਜਾ ਰਿਹਾ, ਹਰ ਪਾਸਿਓਂ ਹਮਲੇ ਹੋ ਰਹੇ ਆ। ਸੋ ਅਸੀਂ, ਸਾਡੀ ਸਮੁੱਚੀ ਟੀਮ, ਸਾਡੇ ਨਾਲ ਬਾਈ ਸਾਡੇ ਵਕੀਲ ਹਾਈ ਕੋਰਟ ਤੋਂ ਵੀ ਆਏ ਨੇ, ਸਾਡੇ ਨਾਲ ਬਾਈ ਅਮਿਤੋਜ ਸਿੰਘ ਮਾਨ ਜਿਹੜੇ ਅਸੀਂ ਲਗਾਤਾਰ ਇਕੱਠੇ ਕੰਮ ਕਰ ਰਹੇ ਹਾਂ, ਸਾਡੇ ਨਾਲ ਜਸਕੀਰਤ ਸਿੰਘ ਨੇ ਲੁਧਿਆਣੇ ਤੋਂ, ਡਾਕਟਰ ਵੈਂਸ ਨੇ ਜਿਹੜੇ ਲਗਾਤਾਰ ਪਿਛਲੇ ਪੰਦਰਾਂ ਵੀਹ ਸਾਲ ਤੋਂ ਐਨਜੀਟੀ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਉਹਦੇ ਵਿੱਚ ਵੀ ਪਾਣੀਆਂ ਦੇ ਮਸਲੇ ਤੇ, ਹਵਾਵਾਂ ਦੇ ਮਸਲੇ ਤੇ, ਵਾਤਾਵਰਨ ਦੇ ਮਸਲੇ ਤੇ ਲਗਾਤਾਰ ਉਹ ਸਾਡੀਆਂ ਟੀਮਾਂ ਕੇਸ ਵੀ ਲੜ ਰਹੀਆਂ ਐਨਜੀਟੀ ਦੇ ਵਿੱਚ, ਹਾਈ ਕੋਰਟ ਦੇ ਵਿੱਚ ਵੀ ਕੇਸ ਲੜੇ ਜਾ ਰਹੇ ਆ। ਅਸੀਂ ਹਰ ਪੱਖ ਤੋਂ ਭਰਾਵੋ ਤੁਹਾਡੇ ਨਾਲ ਆ ਔਰ ਇਨਸਾਨੀਅਤ ਦੇ ਨਾਤੇ ਤੁਹਾਡੇ ਨਾਲ ਆ, ਇੱਕ ਪੰਜਾਬ ਦੇ ਪੰਜਾਬੀ ਪੁੱਤ ਹੋਣ ਦੇ ਨਾਤੇ ਤੁਹਾਡੇ ਨਾਲ ਆ, ਕਿਉਂਕਿ ਸਾਨੂੰ ਇੰਨਾ ਜ਼ਰੂਰ ਪਤਾ ਕਿ ਨਹੀਂ ਯਾਰ, ਇਹ ਵਿਰਾਸਤਾਂ, ਇਹ ਧਰਤੀਆਂ, ਇਹ ਪਾਣੀ, ਇਹ ਬੋਲੀਆਂ ਸਾਡੇ ਹਿੱਸੇ ਐਵੇਂ ਨਹੀਂ ਆਈਆਂ। ਲੱਖਾਂ ਸਿਰ ਲੱਗੇ ਨੇ, ਹਜ਼ਾਰਾਂ ਸਾਲ ਲੱਗੇ ਨੇ, ਮਣਾਂ ਮੂੰਹੀਂ ਖੂਨ ਡੁੱਲਿਆ, ਫਿਰ ਕਦੇ ਸਾਡੇ ਕੋਲੇ ਵਿਰਾਸਤ ਪਹੁੰਚੀ ਹੈ ਤੇ ਅਸੀਂ ਇਹਨੂੰ ਐ ਅਜਾਈਂ ਨਹੀਂ ਗਵਾ ਸਕਦੇ, ਐ ਆਪਣੀਆਂ ਅੱਖਾਂ ਦੇ ਸਾਹਮਣੇ ਇਹਨੂੰ ਮਰਦਾ ਨਹੀਂ ਦੇਖ ਸਕਦੇ। ਇਸੇ ਲਈ ਦਿਨ ਰਾਤ ਭਰਾਵੋ ਕੀਤਾ ਤੁਰੇ ਫਿਰਦੇ ਆ, ਕਦੇ ਕਿਤੇ ਤੇ ਕਦੇ ਕਿਤੇ ਤੁਰੇ ਫਿਰਦੇ ਆ। ਸੋ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ, ਤਕੜੇ ਰਹੋ। ਬਹੁਤ ਹੀ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਸਾਨੂੰ ਲੱਗਦਾ ਕਿ ਫੈਕਟਰੀ ਬੰਦ ਕਿਵੇਂ ਹੋ ਜੂ, ਤਾਂ ਹੈ ਹੀ ਕੁਛ ਨਹੀਂ। ਉਹ ਬੰਦਾ ਜੀਰੇ ਵਾਲਾ ਜਿਹਦੀ ਸੈਂਟਰ ਤੱਕ ਪਹੁੰਚ ਸੀਗੀ, ਐਮਐਲਏ ਵੀ ਬਣਿਆ ਮਲਹੋਤਰਾ ਉਹ, ਤੇ ਸਾਰੇ ਪੰਜਾਬ ਦੀ ਪੁਲਿਸ ਉੱਥੇ ਲਾਤੀ ਸੀਗੀ। ਚਾਲੀ ਹਜ਼ਾਰ ਬੰਦਾ ਲੱਗਿਆ ਸੀ ਪੁਲਿਸ ਦਾ ਉੱਥੇ। ਰਾਤ ਨੂੰ ਮੈਂ ਐਂ ਤੰਬੂ 'ਚ ਬੈਠਾ, ਮੀਂਹ ਪੈਣ ਲੱਗ ਗਿਆ ਜੀਰੇ ਬੈਠਿਆਂ ਨੂੰ, ਆ ਗਿਆ ਡੀਐਸਪੀ ਲੈ ਕੇ ਦੋ ਢਾਈ ਸੌ ਫੋਰਸ। ਉੱਥੇ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਇਹੋ ਜਿਹੀਆਂ ਸਾਡੇ ਨਾਲ ਮਾਈਆਂ ਸੀ ਵੀਹ ਕੁ ਬੈਠੀਆਂ, ਅੱਗੇ ਹੋ ਗਈਆਂ। ਕਹਿੰਦੇ ਲੱਖੇ ਨੂੰ ਫੜਦਾ, ਸਾਡੇ ਨਾਲ ਪਹਿਲਾਂ ਦੇਖੋ, ਪਿੱਛੇ ਹਟ ਗਿਆ। ਬਹੁਤੀਆਂ ਵੱਡੀਆਂ ਗੱਲਾਂ ਨਹੀਂ, ਜੇ ਉਹੋ ਜਿਹੀਆਂ ਫੈਕਟਰੀਆਂ ਬੰਦ ਹੋ ਸਕਦੀਆਂ, ਇਹਦਾ ਕੁਝ ਵੀ ਨਹੀਂ ਆ। ਇਹਦਾ ਤੁਹਾਡੇ ਇਲਾਕੇ ਦਾ ਇੱਥੋਂ ਦਾ ਕੋਈ ਬੰਦਾ ਹੋਣਾ, ਨੇੜਲਾ ਬੰਦਾ ਹੀ ਇੱਥੋਂ ਦਾ ਇੱਕ ਬਾਹਰਲਾ ਕੋਈ ਰਾਮੇ ਦਾ। ਪਰ ਇਹ ਮਾਹੌਲ ਕੀ ਸਿਰਜਦੇ ਆ, ਇਹ ਕਹਿੰਦੇ ਆ ਇਹ ਫੈਕਟਰੀਆਂ ਦੇ ਖਿਲਾਫ ਹੈ, ਵਿਕਾਸ ਦੇ ਖਿਲਾਫ ਹੈ, ਇਹ ਡਿਵੈਲਪਮੈਂਟ ਨਹੀਂ ਚਾਹੁੰਦੇ, ਇਹ ਉਦਯੋਗ ਨਹੀਂ ਚਾਹੁੰਦੇ, ਕਾਰਖਾਨੇ ਨਹੀਂ ਚਾਹੁੰਦੇ। ਯਾਰ ਜਿਹੜੇ ਉਦਯੋਗ, ਜਿਹੜੇ ਕਾਰਖਾਨੇ, ਜਿਹੜੀਆਂ ਫੈਕਟਰੀਆਂ ਸਾਡੇ ਪਾਣੀਆਂ ਜ਼ਹਿਰ ਪਾ ਕੇ ਸਾਨੂੰ ਮਾਰ ਰਹੀਆਂ ਨੇ, ਸਾਡੀਆਂ ਹਵਾਵਾਂ ਦੂਸ਼ਿਤ ਕਰਤੀਆਂ, ਧਰਤੀ ਦੇ ਵਿੱਚ ਪਾਣੀ ਪਾਈ ਜਾਂਦੇ ਥੱਲੇ ਬੋਰ ਕਰਕੇ। ਕੋਈ ਅਸੀਂ ਯਾਰ ਅੱਗ ਲਾਉਣੀ ਆ ਉਹੋ ਜਿਹੀਆਂ ਫੈਕਟਰੀਆਂ ਨੂੰ, ਦੱਸੋ। ਜੇ ਜਿਉਂਦੇ ਨਾ ਰਹੇ, ਵਿਕਾਸ ਕਾਹਦਾ ਬਾਈ? ਜੇ ਮਾਰੀ ਗਏ ਤਾਂ ਫੈਕਟਰੀਆਂ ਚੱਟਣੀਆਂ ਫਿਰ। ਹੋਰ ਬਹੁਤ ਤਰ੍ਹਾਂ ਦੀਆਂ ਫੈਕਟਰੀਆਂ ਦੁਨੀਆ ਭਰ ਚ ਲੱਗਦੀਆਂ, ਉਹੋ ਜਿਹੀਆਂ ਲਾ ਲਓ। ਜ਼ਰੂਰੀ ਆ ਵੀ ਰੈੱਡ ਜ਼ੋਨ ਦੀਆਂ ਫੈਕਟਰੀਆਂ ਲਾਉਣੀਆਂ ਜਿਹੜੀਆਂ ਨੇ ਖਤਰਨਾਕ ਕੈਮੀਕਲ ਛੱਡਦੀਆਂ ਨੇ ਹਵਾ 'ਚ ਵੀ, ਪਾਣੀ 'ਚ ਵੀ, ਧਰਤੀ 'ਚ ਵੀ। ਹੁਣ ਤੁਹਾਡੇ ਕੋਲ ਨਾ ਬੀਬੀ ਬਲਜਿੰਦਰ ਨੇ ਆਉਣਾ, ਨਾ ਜੀਤ ਮਹਿੰਦਰ ਨੇ ਆਉਣਾ, ਨਾ ਉਹ ਦੂਜੇ ਤੀਜੇ ਕਿਸੇ ਬਾਦਲ ਨੇ ਆਉਣਾ। ਆ ਜਾਣਗੇ ਹੁਣ ਤਾਂ ਆ ਗਏ ਬਾਈ, ਆ ਵੀ ਜਾਣਗੇ, ਏਡੀ ਨਹੀਂ ਗੱਲ। ਭਗਵੰਤ ਇੱਥੇ ਬੈਠਾ ਹੁੰਦਾ ਸੀ, ਐ ਫੱਟਾ ਲਈ ਆਪਣੇ ਨਾਲ ਹੀ ਬੈਠਾ ਹੁੰਦਾ ਸੀ ਨਾ, ਮੈਂ ਤੁਹਾਡੇ ਨਾਲ ਆ, ਆ ਸਭ ਤੋਂ ਤੁਹਾਡੇ ਖਿਲਾਫ ਆ ਜਾਂਦੇ ਆ। ਇਹ ਆ ਦੂਜੇ ਆ ਜਾਣਗੇ ਹੁਣ ਵੀ ਅਸੀਂ ਤੁਹਾਡੇ ਨਾਲ ਆ। ਜੇ ਦੇ ਪਾਵਰ ਚ ਆ ਕੇ ਉਹਦੇ ਭਗਵੰਤ ਤੇ ਬਲਜਿੰਦਰ ਕੌਰ ਬੈਠੇ ਹੋਣਗੇ, ਅਸੀਂ ਤੁਹਾਡੇ ਨਾਲ। ਆਪਾਂ ਆਹੀ ਕੁਝ ਆਖਣੇ, ਖੂਹ ਚੋਂ ਨਿਕਲੇ ਖਾਤੇ 'ਚ, ਖਾਤੇ 'ਚੋਂ ਨਿਕਲੇ ਖੂਹ 'ਚ, ਐਹੀ ਕੰਮ ਚੱਲੀ ਜਾਂਦਾ। ਅਸੀਂ ਵੋਟਾਂ ਪਤਾ ਕਿਵੇਂ ਪਾਉਣੇ ਆ? ਵੀ ਇਹਦਾ ਨਾ ਜਿੱਤ ਜੇ, ਇਹ ਨਹੀਂ ਐਤਕੀ ਜਿੱਤਣ ਦੇਣਾ, ਗਾਹਾਂ ਚਾਹੇ ਗਧਾ ਹੀ ਜਿੱਤ ਜੇ, ਕੋਈ ਸਾਨੂੰ ਪਰਵਾਹ ਨਹੀਂ। ਉਹਦੀ ਕੀ ਸੋਚ ਆ, ਉਹਦੀ ਕੀ ਸਮਝ ਹੈ, ਕੀ ਉਹਦੀ ਰਣਨੀਤੀ ਹੈ, ਉਹ ਕੀ ਚਾਹੁੰਦਾ ਬੰਦਾ, ਨਾ ਕੋਈ ਅਸੀਂ ਦੇਖਿਆ ਕੁਛ? ਕੱਖ ਨਹੀਂ ਦੇਖਦੇ ਇਹਨਾਂ ਗੱਲਾਂ ਨੂੰ। ਗਾਹਾਂ ਨੂੰ ਵੀ ਨਹੀਂ ਦੇਖਣਾ, ਤੁਸੀਂ ਦੇਖ ਲਿਓ। ਹੁਣ ਤੁਸੀਂ ਜ਼ੋਰ ਲਾਓਗੇ ਵੀ ਬੌਕਰ ਨਹੀਂ ਜਿੱਤਣੀ ਚਾਹੀਦੀ, ਤੱਕੜੀ ਜਿੱਤ ਜੇ, ਪੰਜਾ ਜਿੱਤ ਜੇ, ਹੋਰ ਜਿਹੜਾ ਮਰਜ਼ੀ ਜਿੱਤ ਜੇ। ਹੁਣ ਅਸੀਂ ਐ ਜ਼ੋਰ ਲਾਉਣਾ। ਕਦੇ ਪੰਜਾਬ ਲਈ ਵੀ ਖੜ ਜਾਇਆ ਕਰੋ, ਧਰਤੀ ਲਈ, ਪਾਣੀ ਲਈ, ਬੋਲੀ ਲਈ, ਇਤਿਹਾਸ ਲਈ, ਨਸਲਾਂ ਲਈ, ਫਸਲਾਂ ਲਈ ਵੀ ਕਦੇ ਖੜ ਕੇ ਸੋਚੋ ਯਾਰ। ਜਿਵੇਂ ਰੇਤਾ ਰੇਤਾ ਕਰਦਾ ਨਾ ਮੁੱਠੀ 'ਚੋਂ ਰੇਤਾ, ਇਹ ਪੰਜਾਬ ਭਾਈ ਐ ਕਰਦਾ ਤੁਰਿਆ ਜਾਂਦਾ ਹੈ। ਕਈ ਵਾਰੀ ਸੋਚ ਸੋਚ ਕੇ ਦਿਮਾਗ ਪਾਟਣ ਵਾਲਾ ਹੋ ਜਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਸਾਡਾ ਬਣੂਗਾ ਕੀ। ਸੋ ਧੰਨਵਾਦ ਸਾਰੇ ਪ੍ਰਬੰਧਕਾਂ ਦਾ। ਇੰਨੀ ਗਰਮੀ ਹੈ, ਤੁਸੀਂ ਧੁੱਪੇ ਵੀ ਬੈਠੇ ਹੋ, ਤੁਹਾਡਾ ਵੀ ਧੰਨਵਾਦ। ਪਰ ਇਹ ਗਰਮੀਆਂ, ਠੰਡਾਂ, ਹਨੇਰੀਆਂ, ਝੱਖੜ, ਇਹ ਤਸ਼ੱਦਦ ਸਰਕਾਰਾਂ ਦੇ ਝੱਲਣੇ ਹੀ ਪੈਂਦੇ ਹੁੰਦੇ ਨੇ ਬਾਈ, ਕੋਈ ਨਵੀਂ ਗੱਲ ਨਹੀਂ। ਇਹ ਮੁੱਢ ਕਦੀਮੋਂ ਸਾਡੇ ਨਾਲ ਹੁੰਦਾ ਹੀ ਆਇਆ। ਸਾਡੇ ਗੁਰੂਆਂ ਨੇ ਵੀ ਝੱਲਿਆ, ਸਾਡੇ ਯੋਧਿਆਂ ਨੇ ਵੀ ਝੱਲਿਆ। ਅੱਜ ਸਾਡੇ ਤੇ ਵੀ ਉਹੀ ਵਕਤ ਆ ਗਿਆ ਤੇ ਆਉਣ ਵਾਲਾ ਸਮਾਂ ਹੋਰ ਵੀ ਜ਼ਿਆਦਾ ਮਾੜਾ। ਤਕੜੇ ਰਹੋ, ਇਕੱਠੇ ਰਹੋ, ਹੌਸਲਾ ਨਾ ਛੱਡਿਓ। ਐ ਨਹੀਂ ਹੁੰਦਾ ਵੀ ਰਾਤ ਹੀ ਰਹੂਗੀ, ਜੇ ਰਾਤ ਆ ਤਾਂ ਕਦੇ ਦਿਨ ਵੀ ਚੜੂਗਾ, ਸੂਰਜ ਵੀ ਉੱਗੂਗਾ। ਹੌਸਲਾ ਨਹੀਂ ਛੱਡਣਾ, ਅਸੀਂ ਵੀ ਨਹੀਂ ਛੱਡਦੇ, ਤੁਰੇ ਫਿਰਦੇ ਆ। ਫੇਰ ਵੀ ਲੋਕ ਕਦੇ ਸਾਥ ਦਿੰਦੇ ਆ, ਕਦੇ ਨਹੀਂ ਵੀ ਦਿੰਦੇ, ਫੇਰ ਵੀ ਤੁਰਦੇ ਆ ਵੀ ਨਹੀਂ ਕੋਈ ਗੱਲ ਨਹੀਂ। ਕਦੇ ਜਾਗਣਗੇ ਲੋਕ, ਕਦੇ ਸੋਚਣਗੇ ਲੋਕ, ਕਦੇ ਉੱਠਣਗੇ ਲੋਕ।
ਸੋ ਧੰਨਵਾਦ ਸਾਰੀ ਸੰਗਤ ਦਾ। ਜੈਕਾਰਾ ਬੁਲੰਦ ਆਵਾਜ਼ ਦੇ ਵਿੱਚ ਆਪਾਂ ਫੇਰ ਲਾਉਣਾ, ਪਤਾ ਲੱਗੇ ਵੀ ਇੱਥੇ ਕਮਾਲੂ ਫੈਕਟਰੀ ਦੇ ਮਸਲੇ ਨੂੰ ਲੈ ਕੇ ਅੱਜ ਇਸ ਇਲਾਕੇ ਦੇ ਲੋਕ ਇਕੱਠੇ ਹੋਏ ਆ, ਬਠਿੰਡੇ ਜ਼ਿਲ੍ਹੇ ਦੇ ਲੋਕ ਇਕੱਠੇ ਹੋਏ ਆ। ਪਤਾ ਲੱਗੇ ਸੀਆਈਡੀ ਨੂੰ, ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਕਿ ਲੋਕ ਹੁਣ ਇਹ ਜ਼ਬਰ, ਇਹ ਜ਼ੁਲਮ ਨਹੀਂ ਝੱਲਣਗੇ, ਲੋਕ ਇਹ ਜ਼ਹਿਰਾਂ ਹੁਣ ਨਹੀਂ ਖਾਣ ਪੀਣਗੇ। ਇਹ ਦੁਬਾਰਾ ਬੋਲਣਾ।
ਬੋਲਣਗੇ ਬਾਈ।
ਆ ਜਾ ਭਾਈ, ਆ ਜਾ। ਇਹ ਗਰਮੀਆਂ ਲੋਕਾਂ ਨੇ।
ਮਹਿਮਾ ਸਿੰਘ ਵੀ ਬੋਲਣਗੇ ਇੱਕ ਵਾਰ। ਹੋਰ ਬੁਲਾਰੇ ਹੈਗੇ, ਉਹ ਦੱਸੋ ਕਿਹੜੇ ਕਿਹੜੇ।
ਹਾਂ, ਚੌਦਾਂ ਤਰੀਕ ਵਾਲੀ ਗੱਲ ਫਿਰ ਨੌਜਵਾਨ ਨੇ ਦੁਹਰਾਈ ਆ, ਯਾਦ ਕਰਾਈ ਆ। ਤਲਵੰਡੀ ਅਕਲੀਆ ਅਸੀਂ ਪਹੁੰਚਾਂਗੇ, ਤੁਸੀਂ ਸਾਰਿਆਂ ਨੇ ਪਹੁੰਚਣਾ ਬਈ। ਆਪਾਂ ਸਾਰਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਹੈ। ਸਾਹਿਬ ਤੇਰਾਂ ਤਰੀਕ ਨੂੰ ਮੈਂ ਚੇਤੇ ਰੱਖਿਓ, ਮੇਰੇ ਦਿਮਾਗ ਚੋਂ ਨਿਕਲ ਗਈ, ਧਿਆਨ ਨਾਲ ਸੁਣ ਲਿਓ। ਤੇਰਾਂ ਤਰੀਕ ਨੂੰ ਬਰਨਾਲੇ ਦੇ ਵਿੱਚ ਜਿਹੜਾ ਪੁਲਿਸ ਦਾ ਜ਼ਬਰ ਆ, ਤਸ਼ੱਦਦ ਆ, ਸਾਡੇ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ ਜਾ ਰਹੇ ਆ, ਲੱਤਾਂ ਬਾਹਾਂ ਦੇ ਵਿੱਚ ਰੋਜ਼ ਗੋਲੀਆਂ ਮਾਰਦੇ ਆ ਇਹ ਗੈਂਗਸਟਰ। ਕਹੇ ਲੱਤ 'ਚ ਗੋਲੀ ਮਾਰੀ, ਬੰਦਾ ਭੱਜ ਚੱਲਿਆ ਸੀ ਜੀ, ਅਸੀਂ ਮਗਰ ਭੱਜੇ ਜੀ, ਉਹਨੇ ਸਾਡੇ ਤੇ ਕੱਢ ਕੇ ਅਸਲਾ ਚਲਾ ਦਿੱਤਾ, ਅਸੀਂ ਗੋਲੀ ਮਾਰਤੀ। ਸਾਡੇ ਪੁਲਿਸ ਵਾਲੇ ਪੱਗ 'ਚ ਗੋਲੀ ਲਾ ਕੇ ਲੰਘ ਗਈ। ਕੋਈ ਕਹਾਣੀ ਦੁਹਰਾਉਂਦੇ ਆ ਹਰ ਵਾਰੀ। ਆ ਮਾਵਾਂ ਭੈਣਾਂ ਬੈਠੀਆਂ, ਚਿੱਟਾ ਮੁੱਕ ਗਿਆ ਦੱਸ ਦਿਓ। ਮੈਂ ਤਾਂ ਅੱਜ ਬੁਰਜ ਮਾਨਸਾ ਤੋਂ ਆਇਆ ਤੇ ਕੋਰਲੇ ਪਿੰਡ ਤੋਂ ਆਇਆ। ਵੀਹ ਮਾਂ ਵਿਚਾਰੀਆਂ ਖੜੀਆਂ ਬਿਲਕਦੀਆਂ ਸੀ, ਸਾਡੇ ਪੰਜਾਂ ਸੱਤਾਂ ਮਹੀਨਿਆਂ 'ਚ ਵੀਹ ਮੁੰਡੇ ਮਰ ਗਏ ਪਿੰਡ 'ਚੋਂ। ਸਕੇ ਸਕੇ ਭਰਾ ਕੋਈ ਨਸ਼ੇ ਤੋੜਨਾ ਫਾਹਾ ਲੈ ਕੇ ਮਰ ਗਿਆ, ਕੋਈ ਟੀਕਾ ਲਾ ਕੇ ਮਰ ਗਿਆ। ਇਹ ਡਰਾਮਾ ਯੁੱਧ ਨਸ਼ਿਆਂ ਵਿਰੁੱਧ ਐਵੇਂ ਲੈ ਕੇ ਜੇਸੀਬੀ ਕਿਸੇ ਦਾ ਕੌਲਾ ਢਾਤਾ, ਕਦੇ ਕਿਸੇ ਦੇ ਦਾਲੇ ਹੋ ਗਏ, ਉਹ ਸਾਰਾ ਡਰਾਮਾ ਰਚਿਆ ਜਾ ਰਿਹਾ। ਉੱਠੋ ਯਾਰ, ਕਿਸੇ ਨਾ ਕੋਈ ਨਸ਼ੇ ਨਾਲ ਮਰ ਜੂ, ਕੋਈ ਪਾਣੀ ਜ਼ਹਿਰ ਵਾਲੇ ਨਾਲ ਮਰ ਜੂ, ਕੋਈ ਸਾਹ ਜ਼ਹਿਰ ਵਾਲੀ ਹਵਾ ਨਾਲ ਲੈ ਕੇ ਮਰ ਜੂ, ਕੋਈ ਜ਼ਹਿਰੀਲਾ ਖਾ ਕੇ ਮਰ ਜੂ। ਮਰਨ ਨਾਲੋਂ ਚੰਗਾ ਹੁੰਦਾ ਲੜ ਕੇ ਮਰੀਏ, ਫਿਰ ਜੇ ਮਰਨਾ ਸੰਘਰਸ਼ ਕਰਕੇ ਮਰੀਏ, ਘੱਟੋ ਘੱਟ ਆਉਣ ਵਾਲੀਆਂ ਨਸਲਾਂ ਤਾਂ ਜਿਉਂਦੀਆਂ ਰਹਿਣਗੀਆਂ। ਸੋ ਤੇਰਾਂ ਤਰੀਕ ਨੂੰ ਬਰਨਾਲੇ 'ਚ ਬਈ ਹਰ ਹਾਲਤ ਵਿੱਚ ਜੇ ਤੁਹਾਨੂੰ ਲੱਗਦਾ ਕਿ ਲੜਾਈ ਸਾਡੀ ਹੈ, ਕਿਉਂਕਿ ਜੇ ਵਾਰੀ ਸਾਡੀ ਆ ਗਈ, ਤੁਹਾਡੀ ਕਿਸੇ ਦੀ ਵੀ ਆ ਜੂਗੀ। ਸਾਨੂੰ ਲੱਗਦਾ ਨਾ ਵੀ ਇਹ ਤਾਂ ਅਸੀਂ ਸਾਡੀ ਤਾਂ ਵਾਰੀ ਨਹੀਂ ਆਉਣੀ, ਆਪਾਂ ਤਾਂ ਘਰੇ ਬੈਠੇ ਆ। ਨਹੀਂ, ਕਿਸੇ ਨੂੰ ਵੀ ਕੱਲ੍ਹ ਨੂੰ ਸੜਕ ਤੋਂ ਚੱਕ ਕੇ ਜੋ ਮਰਜ਼ੀ ਕਰ ਦੇਣਗੇ। ਉਹ ਜੇ ਮੈਂ ਤੁਹਾਨੂੰ ਮੈਂ ਗੱਲ ਸੁਣਾਉਣਾ, ਜਦੋਂ ਹਿਟਲਰ ਯਹੂਦੀਆਂ ਨੂੰ ਮਾਰ ਰਿਹਾ ਸੀ ਨਾ, ਤਾਂ ਜਿਹੜੇ ਹਿਟਲਰ ਦੇ ਨੇੜੇ ਸੀ ਬੰਦੇ, ਉਹਨਾਂ ਨੂੰ ਕਿਸੇ ਨੇ ਕਿਹਾ, ਕਹਿੰਦਾ ਉਹ ਤੁਸੀਂ ਨਿਕਲ ਨਿਕਲ ਜਾਓ ਕਿਸੇ ਪਾਸੇ, ਬਚ ਜਾਓਗੇ ਤੇ ਨਹੀਂ ਤੁਹਾਡਾ ਇਹ ਨੁਕਸਾਨ ਕਰ ਦੇਣਗੇ ਤੇ ਤੁਹਾਨੂੰ ਮਾਰੂਗਾ। ਉਹ ਮੋੜ ਕੇ ਪਤਾ ਕੀ ਕਹਿੰਦੇ ਯਹੂਦੀ? ਕਹਿੰਦੇ ਅਸੀਂ ਤਾਂ ਸਰਦਾਰ ਜੀ ਹਿਟਲਰ ਨਾਲ ਬੈਠ ਕੇ ਰੋਟੀ ਖਾਂਦੇ ਹਾਂ, ਸਾਨੂੰ ਨਹੀਂ ਹਿਟਲਰ ਕੁਛ ਕਹਿੰਦਾ। ਜਿੱਦੇ ਹਿਟਲਰ ਨੇ ਕਿਹਾ ਵੀ ਲੈ ਹੁਣ ਆਹ ਜੇ ਆਪਣੇ ਨੇੜੇ ਤੇੜੇ ਫਿਰਦੇ ਨੂੰ ਫੜ ਕੇ ਦਿਓ ਗੈਸ ਚੈਂਬਰਾਂ 'ਚ, ਭੱਠੀਆਂ 'ਚ, ਇਹਨਾਂ ਨੂੰ ਚੜਾਓ ਗੱਡੀ, ਉਹਦੇ ਚੀਕਾਂ ਮਾਰਨ ਲੱਗ ਗਏ। ਸੋ ਮੇਰਾ ਕਹਿਣ ਦਾ ਭਾਵ ਹੈ, ਜਿਹੜਾ ਮਰਜ਼ੀ ਕਿਸੇ ਦੇ ਜਿੰਨਾ ਮਰਜ਼ੀ ਨੇੜੇ ਆ, ਵਾਰੀ ਸਾਰਿਆਂ ਦੀ ਆ ਜਾਣੀ। ਤੇ ਉਹਦੇ ਨਾਲੋਂ ਪਹਿਲਾਂ ਅਸੀਂ ਉੱਠ ਕੇ ਇਕੱਠੇ ਹੋ ਕੇ ਇਹ ਸੰਘਰਸ਼ ਕਰਕੇ ਇਹ ਜ਼ਬਰ ਦੇ ਵਿਰੁੱਧ ਸਾਨੂੰ ਲੜਨ ਦੀ ਲੋੜ ਆ ਬਾਈ। ਬੋਲੇ ਸੋ ਨਿਹਾਲ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜ਼ਹਿਰੀਲੀਆਂ ਫੈਕਟਰੀਆਂ ਬੰਦ ਕਰਾ ਕੇ ਰਹਾਂਗੇ, ਜ਼ਹਿਰੀਲੀਆਂ ਫੈਕਟਰੀਆਂ ਬੰਦ ਕਰਾ ਕੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਸਾਰੀ ਸੰਗਤ ਨੂੰ ਬੇਨਤੀ, ਬੈਠੇ ਰਹੋ, ਜਾਣਾ ਨਹੀਂ, ਬਸ ਅੱਧੇ ਘੰਟੇ ਦੀ ਪ੍ਰੋਗਰਾਮ ਆਪਣਾ ਹੋ ਰਿਹਾ। ਆਪਣੇ ਮ- ਪ੍ਰਧਾਨ ਮਨਮੋਹਨ ਸਿੰਘ ਆਏ ਉੱਪਰ ਇੱਕ।